ਹੈਲੋ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਹਾਂਜੀ, ਅੱਜ ਆਪਾਂ ਬਣਾ ਰਹੇ ਹਾਂ ਭਿੰਡੀਆਂ ਦੀ ਸਬਜ਼ੀ। ਅਤੇ ਸਭ ਤੋਂ ਪਹਿਲਾਂ ਆਪਾਂ ਨੇ ਸਰ੍ਹੋਂ ਦਾ ਤੇਲ ਪਾ ਲਿਆ ਕੜਾਹੀ ਦੇ ਵਿੱਚ ਅਤੇ ਉਸ ਤੋਂ ਬਾਅਦ ਭੁੰਨਾਂਗੇ ਭਿੰਡੀਆਂ। ਭਿੰਡੀਆਂ ਥੋੜ੍ਹੀਆਂ ਜਿਹੀਆਂ ਮੋਟੀਆਂ ਚੀਰਨੀਆਂ ਨੇ, ਕਿਉਂਕਿ ਜੇ ਜੇਕਰ ਤੁਸੀਂ ਛੋਟੇ ਚੀਰੋਂਗੇ ਨਾ ਇਹਨਾਂ ਦੇ ਟੁਕੜੇ, ਤਾਂ ਫਿਰ ਉਹ ਆਪਸ ਵਿੱਚ ਚਿਪਕ ਜਾਂਦੀਆਂ ਨਾਲ ਘੁਲ ਜਾਂਦੀਆਂ ਨੇ। ਜੇਕਰ ਤੁਸੀਂ ਪੀਸ ਥੋੜ੍ਹੇ ਜਿਹੇ ਮੋਟੇ ਰੱਖੋਗੇ, ਫਿਰ ਇਹ ਘੁਲਦੀਆਂ ਨਹੀਂ ਗੀਆਂ ਅਤੇ ਖਿਲੀਆਂ ਖਿਲੀਆਂ ਜਿਹੀਆਂ ਬਣਦੀਆਂ ਨੇ। ਬਾਕੀ ਜੀ ਜਦੋਂ ਆਪਾਂ ਇਹ ਭਿੰਡੀਆਂ ਬਣਾਉਂਦੇ ਹਾਂ ਤਾਂ ਕਈ ਵਾਰ ਇਹ ਚਿਪਕਾਹਟ ਜਿਹੀ ਛੱਡ ਦਿੰਦੀਆਂ ਨੇ, ਮੀਨਜ਼ ਲਾਲਾਂ ਜਿਹੀਆਂ ਛੱਡ ਦਿੰਦੀਆਂ ਨੇ ਆਪਦੀਆਂ, ਪਾਣੀ ਜਿਹਾ। ਅਤੇ ਉਹ ਤੁਹਾਨੂੰ ਦੱਸਾਂਗੇ ਕਿ ਤੁਸੀਂ ਕਿਹੜੀ ਟ੍ਰਿਕ ਵਰਤ ਸਕਦੇ ਹੋ ਜਿਹਦੇ ਨਾਲ ਤੁਹਾਡੀਆਂ ਭਿੰਡੀਆਂ ਬਿਲਕੁਲ ਵੀ ਪਾਣੀ ਨਹੀਂ ਛੱਡਣਗੀਆਂ ਅਤੇ ਆਪਸ ਵਿੱਚ ਵੀ ਚਿਪਕਣਗੀਆਂ ਨਹੀਂ ਅਤੇ ਖਿਲੀਆਂ ਖਿਲੀਆਂ ਬਣਨਗੀਆਂ। ਤੁਸੀਂ ਬਣੇ ਰਹੋ ਬਲੌਗ ਦੇ ਨਾਲ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਕਿਉਂਕਿ ਭਿੰਡੀਆਂ ਦੀ ਸਭ ਨੂੰ ਸਬਜ਼ੀ ਸਭ ਨੂੰ ਪਸੰਦ ਹੈ ਅਤੇ ਸਾਰੇ ਖੁਸ਼ ਹੋ ਕੇ ਖਾ ਲੈਂਦੇ ਨੇ ਇਹ। ਅਤੇ ਪਰ ਜਦੋਂ ਨਾ ਇਹ ਆਪਸ ਵਿੱਚ ਚਿਪਕ ਜਾਣ, ਉਦੋਂ ਵਧੀਆ ਨਹੀਂ ਲੱਗਦੀਆਂ ਹੈਗੀਆਂ। ਅਤੇ ਉਹਦੇ ਲਈ ਅਸੀਂ ਕੀ ਵਰਤਦੇ ਹਾਂ, ਉਹ ਤੁਹਾਨੂੰ ਦੱਸਾਂਗੇ। ਵੀਡੀਓ ਦੇ ਨਾਲ ਤੁਸੀਂ ਬਣੇ ਰਹੋ। ਅਤੇ ਆਪਾਂ ਇੱਥੇ ਸਬਜ਼ੀ ਬਣਾਉਣ ਲੱਗੇ ਸੀਗੇ, ਥੋੜ੍ਹਾ ਹਨੇਰਾ ਹੋ ਗਿਆ ਸੀ, ਤਾਂ ਕਰਕੇ ਵੀਡੀਓ ਥੋੜ੍ਹੀ ਜਿਹੀ ਧੁੰਦਲੀ ਆ ਰਹੀ ਆ, ਪਲੀਜ਼ ਇਗਨੋਰ ਕਰਿਓ। ਅਤੇ ਜੇਕਰ ਤੁਹਾਨੂੰ ਵੀਡੀਓ ਸਾਡੀ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਅਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਭਿੰਡੀਆਂ ਨੂੰ ਭੁੰਨਾਂਗੇ ਐਨ ਅੱਗ ਦੇ ਉੱਪਰ ਸਮਾਰ ਕੇ। ਅੱਗ ਬਲ ਰਹੀ ਹੈ ਆਪਣੀ ਚੁੱਲ੍ਹੇ 'ਤੇ। ਚੁੱਲ੍ਹੇ 'ਤੇ ਸਬਜ਼ੀ ਬਣੀ ਹੋਈ ਬਹੁਤ ਹੀ ਟੇਸਟੀ ਬਣਦੀ ਆ। ਅਤੇ ਇਹਨਾਂ ਨੂੰ ਥੋੜ੍ਹੇ ਥੋੜ੍ਹੇ ਚਿਰ ਬਾਅਦ ਹਿਲਾਉਂਦੇ ਰਹਾਂਗੇ ਭਿੰਡੀਆਂ ਨੂੰ ਅਤੇ ਵਧੀਆ ਭੁੰਨਾਂਗੇ ਐਨ। ਇੱਦਾਂ ਨਹੀਂ ਗਾ ਵੀ ਕੱਚੀਆਂ ਜਿਹੀਆਂ ਰੱਖਣੀਆਂ ਨੇ, ਸਮਾਰ ਕੇ ਭੁੰਨ ਲੈਣੀਆਂ ਨੇ। ਅਤੇ ਭੁੰਨਣ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਪਿਆਜ਼ ਪਾ ਦਾਂਗੇ। ਪਿਆਜ਼ ਮੈਂ ਨਾਲ ਦੀ ਨਾਲ ਕਟਿੰਗ ਕਰ ਰਹੀ ਸੀਗੀ ਅਤੇ ਪਹਿਲਾਂ ਮੈਂ ਭਿੰਡੀਆਂ ਐਨ ਕੱਟ ਕੇ ਸਮਾਰ ਕੇ ਪਾਤੀਆਂ ਸੀਗੀਆਂ, ਤੇਲ ਦੇ ਵਿੱਚ ਭੁੰਨਾਂਗੇ। ਭਿੰਡੀ ਹਮੇਸ਼ਾ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਬਣਾਇਆ ਕਰੋ। ਜੇਕਰ ਘਿਓ ਦੇ ਵਿੱਚ ਭਿੰਡੀ ਬਣਾਉਂਦੇ ਤਾਂ ਉਹ ਸਵਾਦ ਨਹੀਂ ਬਣਦੀ ਹੈਗੀ। ਤੇਲ ਸਰ੍ਹੋਂ ਦੇ ਤੇਲ ਦੇ ਵਿੱਚ ਬਹੁਤ ਸਵਾਦ ਭਿੰਡੀ ਬਣਦੀ ਆ। ਅਤੇ ਲਓ ਜੀ, ਇੱਥੇ ਆਪਣੀਆਂ ਭਿੰਡੀਆਂ ਥੋੜ੍ਹੀਆਂ ਜਿਹੀਆਂ ਪੱਕ ਚੁੱਕੀਆਂ ਸੀਗੀਆਂ ਅਤੇ ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ, ਥੋੜ੍ਹੇ ਜਿਹੇ ਮੋਟੇ ਰੱਖਣੇ ਆ ਪਿਆਜ਼ ਜਿਹੜੇ ਇਹਦੇ ਵਿੱਚ ਪਾਉਣੇ ਨੇ ਭਿੰਡੀਆਂ ਦੇ ਵਿੱਚ। ਅਤੇ ਕਈ ਪਿਆਜ਼ ਪਹਿਲਾਂ ਭੁੰਨ ਲੈਂਦੇ ਨੇ, ਆਪਾਂ ਹਮੇਸ਼ਾ ਪਿਆਜ਼ ਭਿੰਡੀਆਂ ਦੇ ਵਿੱਚ ਬਾਅਦ 'ਚ ਪਾਉਂਦੇ ਹਾਂ। ਅਤੇ ਨਾਲ ਦੀ ਨਾਲ ਮੈਂ ਹਰੀਆਂ ਮਿਰਚਾਂ ਵੀ ਵਿੱਚੇ ਪਾ ਦੂੰਗੀ, ਇਹਦੇ ਵਿੱਚੇ ਭੁੱਜ ਜਾਣਗੀਆਂ ਭਿੰਡੀਆਂ ਦੇ ਨਾਲੇ।
ਇਸ ਤਰ੍ਹਾਂ ਬਣਾਈ ਹੋਈ ਭਿੰਡੀ ਨਾ ਬੱਚਿਆਂ ਨੂੰ ਵੀ ਪਸੰਦ ਆਉਂਦੀ ਹੈ, ਬੱਚੇ ਵੀ ਖੁਸ਼ ਹੋ ਕੇ ਖਾ ਲੈਂਦੇ ਆ। ਅਤੇ ਨਾਲ ਦੀ ਨਾਲ ਥੋੜ੍ਹਾ ਥੋੜ੍ਹਾ ਚਿਰ ਬਾਅਦ ਹਿਲਾਉਂਦੇ ਰਹੋ ਕੜਛੀ ਨਾਲ ਭਿੰਡੀਆਂ ਨੂੰ। ਅਤੇ ਹੁਣ ਜੀ ਪਾ ਦਾਂਗੇ ਪਿਆਜ਼। ਪਿਆਜ਼ਾਂ ਨੂੰ ਨਾ ਆਪਾਂ ਥੋੜ੍ਹਾ ਜਿਹਾ ਹਲਕਾ ਬਰਾਊਨ ਹੋਣ ਤੱਕ ਭੁੰਨਾਂਗੇ ਹਿਲਾਉਂਦੇ ਹੋਏ ਕੜਛੀ। ਅਤੇ ਨਾਲ ਦੀ ਨਾਲ ਪਾ ਦਾਂਗੇ ਆਪਾਂ ਹਲਦੀ ਅਤੇ ਨੂਣ ਪਾਵਾਂਗੇ। ਹਰੀ ਮਿਰਚ ਆਪਾਂ ਨੇ ਪਹਿਲਾਂ ਹੀ ਪਾਤੀ ਸੀਗੀ, ਉਹ ਲਾਲ ਮਿਰਚ ਜੇ ਤੁਸੀਂ ਚਾਹੁੰਦੇ ਹੋ ਪਾਉਣਾ ਤਾਂ ਪਾ ਸਕਦੇ ਹੋ, ਪਰ ਅਸੀਂ ਯੂਜ਼ ਨਹੀਂ ਕਰਦੇ ਹੈਗੇ, ਅਸੀਂ ਹਰੀ ਮਿਰਚ ਯੂਜ਼ ਕਰਦੇ ਹਾਂ ਅਤੇ ਤਾਂ ਕਰਕੇ ਮੈਂ ਪਹਿਲਾਂ ਹੀ ਕੱਟ ਕੇ ਵਿੱਚ ਪਾਤੀ ਸੀਗੀ। ਅਤੇ ਟੇਸਟ ਅਨੁਸਾਰ ਆਪਦੇ ਮਸਾਲੇ ਤੁਸੀਂ ਪਾ ਸਕਦੇ ਹੋ। ਅਤੇ ਇਹ ਜਦੋਂ ਨਾ ਇਹ ਇਸ ਟਾਈਮ ਆਪਾਂ ਨੂਣ ਪਾਉਂਦੇ ਹਾਂ ਨਾ, ਫਿਰ ਇਹ ਪਾਣੀ ਜਿਹਾ ਛੱਡ ਦਿੰਦੀਆਂ ਨੇ ਭਿੰਡੀਆਂ। ਅਤੇ ਉਸ ਟਾਈਮ ਨਾ ਤੁਸੀਂ ਜਦੋਂ ਹ ਸਾਰੇ ਮਸਾਲੇ ਪੈ ਗਏ, ਉਸ ਤੋਂ ਬਾਅਦ ਦੋ ਚਮਚੇ ਇਹਦੇ ਵਿੱਚ ਦਹੀਂ ਦੇ ਪਾ ਦਿਓ। ਤੁਸੀਂ ਦਹੀਂ ਦੀ ਥਾਂ ਸਿਰਕਾ ਵੀ ਵਰਤ ਸਕਦੇ ਹੋ, ਪਰ ਮੈਂ ਜੀ ਦਹੀਂ ਓ ਪਾਉਂਦੀ ਹੁੰਦੀ ਹਾਂ। ਸਿਰਫ ਦੋ ਚਮਚੇ ਭਰ ਕੇ ਇਹਦੇ ਵਿੱਚ ਦਹੀਂ ਦੇ ਪਾ ਦਿਓ ਭਿੰਡੀਆਂ ਦੇ ਵਿੱਚ, ਤਾਂ ਜੋ ਭਿੰਡੀਆਂ ਆਪਸ ਵਿੱਚ ਨਾ ਚਿਪਕਣ ਅਤੇ ਖਿੱਲੀਆਂ ਖਿੱਲੀਆਂ ਬਣਨ। ਬਸ ਜੀ, ਫਿਰ ਦਹੀਂ ਪਾਉਣ ਤੋਂ ਬਾਅਦ ਜੇਕਰ ਇਹਦੇ ਵਿੱਚ ਚਿਪਕਾਹਟ ਜਿਹੀ ਵੀ ਬਣੀ ਹੋਊ, ਸਾਰੀ ਖਤਮ ਹੋ ਜੂਗੀ। ਸੇਕ ਲਵਾਉਂਦੇ ਰਹੋ ਹਿਲਾਉਂਦੇ ਹੋਏ ਅਤੇ ਸਾਰਾ ਹੀ ਭਿੰਡੀਆਂ ਦਾ ਚੀਕਣਾਪਣ ਜਿਹਾ ਖਤਮ ਹੋ ਜੂਗਾ ਦਹੀਂ ਪਾਉਣ ਤੋਂ ਬਾਅਦ। ਤੁਸੀਂ ਇਸ ਤਰ੍ਹਾਂ ਬਣਾ ਕੇ ਦੇਖਿਓ, ਭਿੰਡੀਆਂ ਬਹੁਤ ਵਧੀਆ ਬਣਦੀਆਂ ਨੇ। ਭਿੰਡੀਆਂ ਕਈ ਤਰੀਕੇ ਨਾਲ ਬਣ ਜਾਂਦੀਆਂ ਨੇ, ਤੁਸੀਂ ਜਿਵੇਂ ਚਾਹੋ ਉਵੇਂ ਬਣਾ ਕੇ ਖਾ ਸਕਦੇ ਹੋ। ਸਾਡੇ ਘਰ ਵਿੱਚ ਕਈ ਤਰੀਕੇ, ਹਰ ਇੱਕ ਤਰੀਕੇ ਨਾਲ ਭਿੰਡੀ ਬਣਦੀ ਆ, ਜਿਸ ਤਰ੍ਹਾਂ ਸਾਡਾ ਜੀਅ ਕਰਦਾ ਉਸ ਤਰ੍ਹਾਂ ਹੀ ਬਣਾ ਕੇ ਖਾਂਦੇ ਹਾਂ। ਅਤੇ ਤੁਸੀਂ ਇਹ ਵੀ ਟ੍ਰਿਕ ਵਰਤ ਕੇ ਦੇਖਿਓ ਦਹੀਂ ਪਾ ਕੇ। ਲਓ ਜੀ, ਆਪਣੇ ਮਸਾਲੇ ਭੁੱਜ ਚੁੱਕੇ ਨੇ ਅਤੇ ਸੇਕ ਲਗਾਉਂਦੇ ਰਹਾਂਗੇ ਹਿਲਾਉਂਦੇ ਹੋਏ। ਦੇਖੋ ਭਿੰਡੀ ਦਾ ਕਲਰ ਕਿੰਨਾ ਸੋਹਣਾ ਆਇਆ ਅਤੇ ਭਿੰਡੀ ਆਪਣੀ ਖਿਲੀ ਖਿਲੀ ਬਣੀ ਆ, ਬਿਲਕੁਲ ਕੱਲੀ ਕੱਲੀ। ਦੇਖੋ, ਬਹੁਤ ਸਵਾਦ ਭਿੰਡੀ ਬਣਦੀ ਹੈ ਇਸ ਤਰ੍ਹਾਂ ਬਣਾਉਣ ਨਾਲ। ਬਾਕੀ ਜੀ ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।